ਦੀ ਬਹੁਤ ਵਧੀਆ ਦੇਰ ਆਈ ਦਰਸਤਾਏ ਅਸੀਂ ਸਪੈਸ਼ਲ ਮਾਨਜੋਗ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਯਤਨਾਂ ਸਦਕਾ ਇਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਪਰ ਜਿਹੜੇ ਗੈਰ ਕਾਨੂੰਨੀ ਟੀਚਰ ਜਾਂ ਖੋਤੀ ਜਥੇਬੰਦੀਆਂ ਦੇ ਆਗੂ ਬੈਠੇ ਸੀ ਧਰਨਾ ਲਈ ਗੈਰ ਕਾਨੂੰਨੀ ਸਕੂਲ ਨੂੰ ਜਿੰਦਾ ਰਹੀਂ ਕਾਨੂੰਨ ਨੂੰ ਆਪਣੇ ਹੱਥਾਂ 'ਚ ਪਰ ਉਹ ਕਿਸੇ ਗੱਲ ਤੇ ਬਾਰ ਬਾਰ ਕਹਿਣ ਤੇ ਨਹੀਂ ਆਏ ਅੱਜ ਫਿਰ ਸਕੂਲ ਤੇ ਵਿੱਚ 220 ਬੱਚਾ ਪੜਦਾ ਸੀ ਉਹਨਾਂ ਦੇ ਭੋਖੇ ਦਾ ਸਵਾਲ ਸੀ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਹੈ ਬੜਾ ਸ਼ਲਾਘਾ ਜੋ ਕੰਮ ਕੀਤਾ ਸਾਰੇ ਇਲਾਕੇ ਦੇ ਦਾ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕੀਤਾ ਅੱਜ ਕਾਰਵਾਈ ਕੀਤੀ ਗਈ ਪ੍ਰਸ਼ਾਸਨ ਵੱਲੋਂ ਉਹ ਬਿਲਕੁਲ ਸਹੀ ਕੀਤੀ ਗਈ ਕਿਉਂਕਿ ਪਿਛਲੇ 17 ਦਿਨਾਂ ਤੋਂ ਲਗਾਤਾਰ 18 ਦਿਨਾਂ ਤੋਂ ਲੋਕ ਸੀ 3 ਮਹੀਨਾ ਤੋਂ ਲਗਾਤਾਰ ਧਰਨਾ ਚੱਲ ਰਿਹਾ ਸੀਗਾ ਜਿਹਦੇ ਕਾਰਨ ਸਾਡੇ ਬੱਚਿਆਂ ਦੀ ਪੜ੍ਹਾਈ ਬਰਬਾਦ ਹੋ ਰਹੀ ਸੀ ਪੰਚਾਇਤ ਨੇ ਮੋਤਵਾਰ ਬੰਦਿਆਂ ਨੇ ਇਹਨਾਂ ਨੂੰ ਬਹੁਤ ਵਾਰ ਕਹਿ ਕੇ ਦਿਖ ਲਿਆ ਅਸੀਂ ਵੀ ਕਹਿ ਕੇ ਦੇਖ ਲਿਆ ਅਸੀਂ ਇਸ ਮਾਪਿਆਂ ਵੱਲੋਂ ਇਸ ਸਕੂਲ ਦੇ ਵਿੱਚ ਵਾਰ-ਵਾਰ ਆ ਰਹੇ ਸੀ ਕਹਿ ਰਹੇ ਸੀ ਤਾਂ ਇਹਨਾਂ ਨੇ ਜਿਹੜਾ ਕਿਸਾਨ ਯੂਨੀਅਨ ਨੇ ਸਾਡੇ ਪਿੰਡ ਦਾ ਬਲਦੇਵ ਸਿੰਘ ਜਿਹੜਾ ਬਲਾਕ ਪ੍ਰਧਾਨ ਹੈ ਉਹਨੇ ਇਧਰੋਂ ਉਧਰੋਂ ਪੈਸਾ ਇਕੱਠਾ ਕਰਕੇ ਪ੍ਰਾਈਵੇਟ ਸਕੂਲਾਂ ਤੋਂ ਇੱਕ ਵਿਕਾਰ ਦਾ ਸਵਾਲ ਬਣਾ ਰੱਖਿਆ ਸੀ ਜੀ ਪ੍ਰਸ਼ਾਸਨ ਨੇ ਪਿਛਲੀ ਵਾਰ ਜੋ ਲੋਕ ਲਾਇਆ ਸੀ ਉਸ ਤੋਂ ਬਾਅਦ ਯੂਨੀਅਨ ਨੇ ਇਸ ਨੂੰ ਲੋਕ ਲਾਇਆ ਹੋਇਆ ਸੀਗਾ ਔਰ ਉਹ ਸ਼ਰਿਆ ਮੈ ਸਾਨੂੰ ਕਹਿ ਦਿੰਦੇ ਸੀ ਕਿ ਸਾਡੇ ਵਿਕਾਰ ਦੀ ਸਵਾਲ ਹੈ ਅਸੀਂ ਤਾਂ ਇਹਨੂੰ ਖੋਲਦੇ ਨਹੀਂ ਅਸੀਂ ਤਾਂ ਸਕੂਲ ਨੂੰ ਬੰਦ ਕਰਾ ਕੇ ਹੀ ਹਟਣਾ ਹੈ ਤਾਂ ਮਾਪਿਆਂ ਨੇ ਬਾਰ-ਬਾਰ ਪ੍ਰਸ਼ਾਸਨ ਕੋਲ ਆਪਣੀ ਗੁਹਾਰ ਲਾਈ ਅੱਜ ਪਟੇੰਡਾ ਪ੍ਰਸ਼ਾਸਨ ਨੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਪ੍ਰਸ਼ਾਸਨ ਨੇ ਪੂਰੇ ਨੇ ਐਸਪੀ ਸਾਹਿਬ ਨੇ ਡੀਐਸਪੀ ਸਾਹਿਬ ਨੇ ਆ ਕੇ ਜਿਹੜਾ ਗੇਟ ਐ ਉੱਪਰ ਕੀਤਾ ਹੈ ਪੂਰੇ ਮਾਪੇ ਪੂਰੇ ਪਟੇੰਡਾ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਸਰਕਾਰ ਦਾ ਧੰਨਵਾਦ ਕਰਦੇ ਕਿ ਇਸ ਕਲਾਮ ਐਕਸ਼ਨ ਹੋਇਆ ਜੀ ਮੈਂ ਨੰਪਿੰਦਰ ਸਿੰਘ ਚੌਕ ਕੀ ਦੇਖੋ ਜੀ 2.5 ਮਿੰਟ ਤੋਂ ਸਾਡੇ ਸਕੂਲ ਦਾ ਗੇਟ ਬੰਦ ਸੀਗਾ ਅੱਜ ਸਭ ਤੋਂ ਪਹਿਲਾਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸਕੂਲ ਦਾ ਬਲੌਕ ਖਲੋਵਾ ਕੇ ਮਤਲਬ ਗੇਟ ਕਲੀਅਰ ਕਰਵਾਤਾ ਚਲੋ ਬੱਚਿਆਂ ਦੀ ਪੜ੍ਹਾਈ ਸ਼ੁਰੂ ਹੋ ਜੂਗੀ ਮਾਪਿਆਂ ਨੂੰ ਪਹਿਲੀ ਗੱਲ ਦਾ ਬੇਨਤੀ ਆ ਆਓ ਆਪਣੇ ਬੱਚਿਆਂ ਦਾ ਰਿਜ਼ਲਟ ਲਓ ਐਡਮਿਸ਼ਨ ਕਰੋ ਸਕੂਲ ਪੁੱਤਾਂ ਦੀ ਤਰ੍ਹਾਂ ਚੱਲੂਗਾ ਚਲਾਵਾਂਗੇ ਆਪਾਂ ਮਾਪੇ ਆਪਾਂ ਵਧੀਆ ਕਮੇਟੀ ਬਣਾਵਾਂਗੇ ਅਗਲੀ ਗੱਲ ਜੀ ਟੀਚਰਾਂ ਨੇ ਪਹਿਲਾਂ ਲੋਕ ਲਾਇਆ ਸੀ ਚਲੋ ਪ੍ਰਸ਼ਾਸਨ ਨੇ ਖਲਾਤਾ ਦੂਸਰੀ ਵਾਰੀ ਲੋਕ ਯੂਨੀਅਨ ਲਾਇਆ ਸੀ ਪਰ ਯੂਨੀਅਨ ਦਾ ਬਾਹਰਲੀ ਯੂਨੀਅਨ ਦਾ ਜ਼ਿਆਦਾ ਕਸੂਰ ਨਹੀਂ ਹੈਗਾ ਸਾਡੇ ਪਿੰਡ ਦੇ ਵਿੱਚ ਜੋ ਬਲਦੇਵ ਸਿੰਘ ਹੈ ਟੀਚਰ ਇਹਨਾਂ ਕੋਲੇ ਗਏ ਚਲੋ ਮਾੜੇ ਦੇ ਨਾਲ ਖੜਨ ਦਾ ਹੱਕ ਹੈ ਇਹਨਾਂ ਦਾ ਪਹਿਲਾ ਹੱਕ ਸੀਗਾ ਕਿ ਜਾ ਕੇ ਪਿੰਡ ਦਾ ਇਕੱਠ ਕਰਕੇ ਸਹੀ ਜਾਣਕਾਰੀ ਇਕੱਤਰ ਕਰਨੀ ਇਹਨਾਂ ਨੇ ਬਾਹਰ ਜਿਹੜੇ ਇਹਨਾਂ ਦੇ ਯੂਨੀਅਨ ਦੇ ਵੱਡੇ ਨਮਾਇੰਦੇ ਨੇ ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ ਟੀਚਰ ਟਰਮੀਨੇਟ ਹੋ ਚੁੱਕਿਆ ਹੈ ਲੈਟਰ ਆਇਆ ਹੋਇਆ ਸੀਗਾ ਕਿ 16 ਮੰਨੇ ਦੀ ਕਾਰਵਾਈ ਹੋ ਚੁੱਕੀ ਹੈ ਕਾਨੂੰਨੀ ਪ੍ਰਕਿਰਿਆ ਹੋ ਚੁੱਕੀ ਹੈ ਉਸ ਚੀਜ਼ ਦਾ ਲੱਗੋ ਇਹਨਾਂ ਨੇ ਦੂਸਰੀ ਯੂਨੀਅਨ ਤਾਂ ਰੱਖਿਆ ਜਿਸ ਦਾ ਨਤੀਜਾ ਇਹ ਹੈ ਜਿਸ ਦਿਨ ਤੋਂ ਅਸੀਂ ਵਿਰੋਧ ਕੀਤਾਗਾ ਉਸ ਦਿਨ ਅਸੀਂ ਸਾਰਾ ਕੁਝ ਬਾਹਰ ਲੈਣ ਦੱਸਿਆ ਉਹਨਾਂ ਨੇ ਸਾਡੀ ਗੱਲ ਨੂੰ ਮੰਨਿਆ ਵੀ ਹੈ ਉਗਰਾਹਾਂ ਸਾਹਿਬ ਦਾ ਵੀ ਇਸ ਤੇ ਕੋਈ ਬਿਆਨ ਨਹੀਂ ਆਇਆ ਤਾਂ ਕਿ ਵੀ ਦੇਖੋ ਇਹਨਾਂ ਨੇ ਗਲਤ ਗੁੰਮਰਾਹ ਕੀਤਾ ਸਭ ਤੋਂ ਜ਼ਿਆਦਾ ਕਸੂਰ ਜਿਹੜੀ ਪਿੰਡ ਕਾਈ ਆ ਉਸ ਦਾ ਕਸੂਰ ਹੈ ਬਾਹਰਲੀ ਯੂਨੀਅਨ ਨੂੰ ਗੁੰਮਰਾਹ ਕੀਤਾ ਉਹਨਾਂ ਨੂੰ ਅਸਲੀ ਗੱਲਾਂ ਤੋਂ ਪਰਦਾ ਲਪੋ ਕੇ ਸਿਰਫ ਇੱਕ ਫੰਡ ਦੇ ਚੱਕਰ ਦੇ ਵਿੱਚ ਇਹ ਸਾਰਾ ਕੰਮ ਕਰਵਾਇਆਗਾ ਇਸ ਕਰਕੇ ਇਹਨਾਂ ਦੀ ਖੁਦ ਦੀ ਯੂਨੀਅਨ ਇਹਨਾਂ ਦੇ ਪਿੱਛੇ ਹਟ ਚੁੱਕੀ ਹੈ ਇਹ ਸੀ ਮੇਰਾ ਬਿਆਨ